ਦੋਨੋਂ ਹੱਥ ਜੋੜ ਕੇ ਡੰਡੋਤ ਬੰਦਨਾ ਤੇਰੇ ਦਰ ਮਾਲਕਾ, ਦੋਨੋਂ ਹੱਥ ਜੋੜ ਕੇ ਡੰਡੋਤ ਬੰਦਨਾ ਤੇਰੇ ਦਰ ਮਾਲਕਾ, ਦੋਨੋਂ ਹੱਥ ਜੋੜ ਕੇ ਡੰਡੋਤ ਬੰਦਨਾ ਤੇਰੇ ਦਰ ਮਾਲਕਾ, ਦੋਨੋਂ ਹੱਥ ਜੋੜ ਕੇ, ਦੋਨੋਂ ਹੱਥ ਜੋੜ ਕੇ ਡੰਡੋਤ ਬੰਦਨਾ ਤੇਰੇ ਦਰ ਮਾਲਕਾ। ਜੋੜ ਦਿਓ ਸੰਗਤਾਂ ਦੀ ਪੁੱਤ ਮਾਲਕਾ, ਪਾਣੀ ਨਾਲ ਆਣ ਜੀ, ਸੇਵਕਾਂ ਤੇ ਕਰ ਦਿਓ।
ਉਹ ਦਿਲਬਾਗ ਸਿੰਘ ਇਹ ਜਿਹੜਾ ਚਲਾ ਗਿਆ, ਸ਼ਾਬਾਸ਼ ਤੇਰੇ, ਹਿੰਮਤ ਕਰਦਾ। ਦੇਖੀ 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 ਦੇਖ।
ਤੁਹਾਡੇ। ਚਲੋ ਚਲੋ ਮਹਾਰਾਜ, ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਡਗਾਣਾ ਕਲਾਂ। ਅੰਕਲ ਜੀ ਉਹਨਾਂ ਦਾ ਬਾਹਰ ਕੈਨੇਡਾ ਕੰਮ ਚੱਲ ਰਿਹਾ ਵਧੀਆ। ਇਹਨਾਂ ਕੋਲ ਰਿਹਾਇਸ਼ ਕਰਦਾ। ਕਾਰੋਬਾਰ ਅੰਕਲ ਉਹਨਾਂ ਦਾ ਵਧੀਆ, ਖੇਤੀਬਾੜੀ ਇਹਨਾਂ ਦਾ ਕੰਮ ਵਧੀਆ ਚੱਲ ਰਿਹਾ। ਅਤੇ 6 ਮਹੀਨਾ ਆਉਂਦੇ ਆ, 6 ਮਹੀਨੇ ਬਾਹਰ ਰਹਿੰਦੇ ਆ। ਅੰਕਲ ਉਹਨਾਂ ਦਾ ਕੰਮ ਵਧੀਆ ਚੱਲਦਾ। ਔਰ ਮੇਰਾ ਕੰਮ ਠੇਕੇਦਾਰੀ ਦਾ ਕਰਦਾ, 6-7 ਕੰਮ ਚੱਲਦੇ ਆ। 20 ਬੰਦੇ ਮੇਰੇ ਕੋਲ ਕੰਮ ਕਰਦੇ ਆ। ਲੜਕਾ ਮੇਰਾ ਬਾਹਰ ਆ। ਕਾਰੋਬਾਰ ਵਧੀਆ ਚੱਲਦਾ, ਠੇਕੇਦਾਰੀ। ਹਾਂਜੀ। ਬਲਵੀਰ ਸਿੰਘ ਜੀ। ਹਾਂਜੀ, ਡਗਾਣਾ ਕਲਾਂ ਆਏ ਆ ਹੁਣ ਸਾਲ। ਪਿੰਡ ਰਿਹਾਣਾ ਕਲਾਂ ਜੀ, ਰਿਹਾਣਾ ਕਲਾਂ। ਹਾਂਜੀ।
ਬਾਹਰ ਗਏ ਉਹ ਸਾਲ ਬਾਅਦ ਗੇੜਾ ਮਾਰਨਾ ਚਾਹੀਦਾ। ਚਲੇ ਜਾਂਦੇ ਆ, ਮੁੜ ਕੇ ਆਉਣ ਦਾ ਨਾਂ ਨਹੀਂ ਲੈਂਦੇ। ਅੰਕਲ ਹੁਣੀ 6 ਮਹੀਨੇ ਵਾਪਸੀ ਆਉਂਦੇ ਆ, ਆ ਕੇ ਦੇਖਦੇ ਆ ਇੱਧਰ ਪਿੰਡ 'ਚ ਵਧੀਆ ਕੰਮ ਚਾਰ ਇਹਨਾਂ ਚੱਲਦਾ। ਹਾਂਜੀ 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 ਹਾਂਜੀ। ਮੈਂ ਆਪਣੀ ਸੁਰਤ ਦੇਖਦਾ, ਜਿੰਨੇ ਬਾਹਰ ਗਏ ਉਹ ਆ ਵਾਪਸੀ ਨਹੀਂ ਆਇਆ। ਬਸ ਉੱਥੇ ਚੱਲ ਗਿਆ, ਮੁੜ ਕੇ ਪਿੱਛੇ ਦੇਖਦੇ ਨਹੀਂ ਹੈਗੇ, ਆਉਣ ਦਾ ਨਾਂ ਹੀ ਨਹੀਂ ਲੈਂਦੇ। ਹਾਂਜੀ ਹਾਂਜੀ ਹਾਂਜੀ। ਬਾਹਰੋਂ 6 ਮਹੀਨੇ ਬਾਅਦ ਆਇਆ ਕਰੋ, ਆਪਣੇ ਪਰਿਵਾਰ ਟੱਬਰ 'ਚ ਮਿਲੋ, ਪਿੰਡ ਆਪਣੀ ਬਰਕਤ। ਹਾਂਜੀ, ਪਿਆਰ ਰੱਖੋ ਰਿਸ਼ਤੇਦਾਰਾਂ ਨਾਲ, ਆਪਣਾ ਕਾਰੋਬਾਰ ਵਧੀਆ, ਕੰਮ ਕਾਰ ਵਧੀਆ। ਹਾਂਜੀ, ਹਾਂ, ਬਾਹਰ ਕੈਨੇਡਾ ਨਹੀਂ ਜਾ ਸਕਦਾ, ਆਪਣਾ ਰਿਸ਼ਤਾ ਉਹਨੂੰ ਆ ਕੇ ਮਿਲੋ, ਪਿਆਰ ਮੁਹੱਬਤ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।